ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਬਈ ਤਾਜੀ ਸੂਈ ਵੀ ਆ ਤੇ ਇੱਕ ਗੱਬਣ ਵੱਛੀ ਆ ਬਾਈ ਕੋਲੇ, ਇੱਕ ਤੋਕੜ ਗੱਬਣ ਬੈੜ ਆ ਬਾਈ, ਇੱਕ ਬਾਈ ਕੋਲੇ ਝੋਟਾ ਵਿਕਾਊ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵੀਰੇ, ਠੀਕ ਠਾਕ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਜਸਪਾਲ ਸਿੰਘ ਵੀਰੇ, ਪਿੰਡ ਸੇਲਵਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਬਾਈ?
ਨੇੜੇ ਇੱਧਰ ਭਾਈ ਰੁਪਾ ਰਹਿ ਜਾਂਦਾ ਵੀਰੇ, ਐ ਸਾਈਡ ਰਾਮਪੁਰਾ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਵੀਰੇ ਅਠੱਤਰ ਇੱਕ ਸੌ ਬਿਆਲੀ ਛਿਹੱਤਰ ਪੰਜ ਸੌ ਬਿਆਲੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਵੀ ਆ ਵੀਰੇ।
ਕਦੋਂ ਸੂਈ ਆ ਬਾਈ?
ਮਗਰ ਬੱਚਾ, ਚੌਥਾ ਦਿਨ ਅੱਜ ਸੂਈ ਨੂੰ ਆ।
ਠੀਕ ਹੈ ਬਾਈ। ਕਿੰਨ ਓਕੇ, ਠੀਕ ਹੈ।
ਪੰਦਰਾਂ ਲੀਟਰ ਬੋਰਲ ਤਿਆਰ ਹੈ ਇਹਦੇ ਥੱਲੇ। ਹਾਂਜੀ।
ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਅਡਰ ਕਮਾਲ ਦਾ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ। ਚਵਾਈ ਕਿਵੇਂ ਆ ਭਰਾ?
ਚਵਾਈ ਦੀ ਇੱਕ ਨੰਬਰ ਆ ਵੀਰੇ, ਬੌਲੇ ਚੋਂ ਸਾਫ ਆ।
ਓਕੇ ਬਾਈ, ਖੋਲੀ ਬਾਈ, ਤੋਰ ਕੇ ਦਿਖਾ ਦੇ।
ਹਾਂਜੀ।
ਨਾੜਾਂ ਚੰਗੀਆਂ ਨੇ। ਚਵਾਈ ਅੱਜ ਕਰੀ ਵੀ ਇਹਦੀ ਹਨਾ?
ਹਾਂ, ਚਵਾਈ ਹੋਈ ਆ ਵੀਰੇ, ਸਾਰੇ ਪਸ਼ੂਆਂ ਦੀ ਚਵਾਈ ਕੀਤੀ ਵੀ।
ਠੀਕ ਆ ਬਾਈ। ਸੁਬਾਹ ਦਾ ਹੀ ਬਾਈ ਟਾਈਮ ਦੱਸ ਹੀ ਦਿੰਨੇ ਆ, ਸਾਢੇ ਦਸ ਹੋ ਗਏ। ਉਸ ਹਿਸਾਬ ਨਾਲ ਜੱਜਮੈਂਟ ਲਾ ਲਿਓ, ਸ਼ਾਮ ਤੱਕ ਅਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਤੋਰਾ ਦੇਖੋ, ਤੋਰਾ ਇੱਕ ਨੰਬਰ ਆ। ਮੋੜ ਲਿਆ ਭਰਾ। ਤੇ ਕੀ ਮੁੱਲ ਆ ਵੀਰੇ ਜਾਇਜ਼ ਦਾ?
ਇਹਦਾ ਮੁੱਲ ਵੀਰੇ ਅਠਾਹਠ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ ਵੀਰੇ।
ਠੀਕ ਆ, ਅਠਾਹਠ ਹਜ਼ਾਰ ਰੁਪਈਆ ਬਾਈ ਨੇ ਮੁੱਲ ਰੱਖਿਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਵੈੜ, ਸੂਈ ਸਵਾਈ ਆ, ਮੁੱਲ ਜਾਇਜ਼ ਆ। ਅੱਗੇ ਵੀਰੇ ਕਿਹੜਾ ਸੂਆ ਵੈੜ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਪਲੂਣੀ ਸੂੰਦੀ ਆ ਵੀਰੇ। ਇਹ ਤਿੰਨ ਮਹੀਨੇ ਦੀ ਗੱਭਣ ਆ ਜੀ।
ਤਿੰਨ ਮਹੀਨੇ।
ਹਾਂਜੀ, ਚੈੱਕ ਪਾਸ ਆ ਜੀ, ਆਪਣੀ ਚੈੱਕ ਕਰਾ ਕੇ ਲੈ ਕੇ ਜਾਵੇ ਅਗਲਾ ਜੇ ਸੌਦਾ ਬਾਕੀ।
ਚੈੱਕ ਪਾਸ ਆ ਭਰਾ? ਠੀਕ ਆ ਬਾਈ। ਕੀ ਰਿਕਾਰਡ ਇਹਦੀ ਮਾਂ ਦਾ ਬਾਈ ਦੁੱਧ?
ਇਹਦਾ ਮਾਂ ਦਾ ਸੀਗਾ ਜੀ ਸਤਾਈ ਅਠਾਈ ਕਿਲੋ ਦਾ ਰਿਕਾਰਡ।
ਸਤਾਈ ਅਠਾਈ ਕਿਲੋ ਦਾ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ ਬਾਈ, ਕੱਦ ਵੱਡ ਚੰਗਾ, ਪ੍ਰਿੰਟ ਚੰਗਾ, ਗੱਬਣ ਚੈੱਕ ਪਾਸ, ਆਪਦੀ ਤਸੱਲੀ ਬਾਈ ਜ਼ਰੂਰ ਕਰਵਾਇਓ। ਤੋਰਾ ਦੇਖੋ, ਤੋਰਾ ਇੱਕ ਨੰਬਰ ਤੇ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਮੋੜ ਲਿਆ ਆਪਾਂ। ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਇਹਦਾ ਮੁੱਲ ਜੀ ਚਾਲੀ ਹਜ਼ਾਰ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ ਵੀਰੇ।
ਠੀਕ ਆ, ਚਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਅਡਰ ਬਾਈ ਨੇੜੇ ਤੋਂ ਚੈੱਕ ਕਰ ਲਓ, ਬਹੁਤ ਸੋਹਣਾ ਅਡਰ ਤਿਆਰ ਕਰਦੀ ਆਉਂਦੀ ਆ, ਕੱਚੀ ਕੱਚੀ ਆ ਬਈ, ਤਿੰਨ ਮਹੀਨਿਆਂ ਦੀ ਗੱਭਣ, ਸਟਾਰਟਿੰਗ ਚੰਗੀ ਆ ਲੈ ਲਈ। ਅੱਗੇ ਵੀਰੇ ਤੋਕੜ ਗੱਭਣ ਆ ਗਈ।
ਇਹ ਤੋਕੜ ਗੱਭਣ ਵੀਰੇ, ਆਪਣੇ ਫਾਰਮ ਦੀ ਵੈੜ ਆ।
ਓਕੇ,
ਹਾਂਜੀ, ਵੀਹ ਲੀਟਰ ਦੁੱਧ ਇਸ ਟਾਈਮ ਤਿਆਰ ਹੈ ਜੀ ਇਸ ਲਈ।
ਠੀਕ ਹੈ ਬਾਈ।
ਤਿੰਨ ਮਹੀਨੇ ਦੀ ਗੱਭਣ ਆ ਜੀ।
ਹੂੰ, ਓਕੇ, ਜਿਹੜੇ ਤੋਂ ਗੱਭਣ ਹਨਾ।
ਪਾਈਪਰ ਦਾ ਸੀਮਨ ਲੱਗਿਆ ਵਾ ਇਹਦੇ। ਹਾਂਜੀ ਹਾਂਜੀ, ਜਿਹੜੇ ਤੋਂ ਗੱਭਣ ਆ ਜੀ।
ਠੀਕ ਆ ਬਾਈ।
ਆਪ ਚੈਂਪੀਅਨ ਦੀ ਹੈ ਜੀ ਇਹ।
ਖੋਲ ਦੇ ਬਾਈ, ਆਪ ਚੈਂਪੀਅਨ ਨੇ।
ਹਾਂਜੀ, ਵੀਹ ਲੀਟਰ ਇਸ ਟਾਈਮ ਤਿਆਰ ਆ ਜੀ, ਅਗਲਾ ਚੋ ਕੇ ਆਪਦੀ ਤਸੱਲੀ ਕਰਕੇ ਲੈ ਜੀ ਆਪਣੇ ਕੋਲ ਚੈੱਕ ਪਾਸ ਕਰਕੇ।
ਖੋਲਿਓ ਬਈ, ਤੋਰ ਕੇ ਦਿਖਾ ਦਿਓ। ਬਹੁਤ ਠੀਕ ਆ। ਫੁੱਲ ਬਰੀਡ ਆ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ। ਤੋਰਾ ਦੇਖੋ ਕਮਾਲ ਦਾ। ਵੀਹ ਲੀਟਰ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ, ਭਾਵੇਂ ਦੋ ਡੰਗ ਚੋ ਲਿਓ। ਗੱਬਣ ਚੈੱਕ ਪਾਸ ਆ, ਪ੍ਰਿੰਟ ਬੜਾ ਚੰਗਾ, ਚੰਗੇ ਸੀਮਨ ਦੀ ਦੱਸਿਆ ਬਾਈ ਨੇ, ਚੰਗੇ ਸੀਮਨ ਤੋਂ ਕਰਮ ਵਾਲੀ ਗੱਬਣ। ਤੋਰਾ ਇੱਕ ਨੰਬਰ ਆ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਇਹਦਾ ਮੁੱਲ ਵੀਰੇ ਬਸ ਲੈਣ ਦੇਣ ਪਚੱਤਰ ਹਜ਼ਾਰ ਹੀ ਆ, ਬਸ ਛੋੜ ਛੱਪਾ ਹੀ ਹੋਊ।
ਠੀਕ ਆ, ਪਝੱਤਰ ਹਜ਼ਾਰ ਰੁਪਈਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੀ। ਲੇਵਾ ਬਹੁਤ ਸੋਹਣਾ ਬਈ ਤੇ ਨਾੜਾਂ ਨੂੜਾਂ ਦੇਖੋ ਬਈ, ਲੇਵੇ ਤੇ ਫੁੱਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਣੇ ਪੂਰੇ ਗੈਪ ਤੇ। ਫੇਸ ਦੀ ਬਿਊਟੀ ਚੈੱਕ ਕਰੋ, ਕੁਆਲਿਟੀ ਬੈਡ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਈ। ਹੂੰ ਅੱਗੇ ਵੀਰੇ ਝੋਟਾ।
ਇਹ ਆਪਣਾ ਸਾਹਣ ਘਰ ਦਾ ਹੀ ਹੈ ਜੀ, ਆਪਣਾ ਪਾਲਿਆ ਵਾ।
ਓਕੇ,
ਹਾਂਜੀ, ਇਹਦੀ ਮਾਂ ਦਾ ਦੁੱਧ ਸੀਗਾ ਅਠਾਰਾਂ ਵੀਹ ਕਿਲੋ ਦਾ ਰਿਕਾਰਡ।
ਅਠਾਰਾਂ ਵੀਹ ਕਿਲੋ ਦਾ ਅਰਜਨ ਦਾ ਬੱਚਾ।
ਹਾਂਜੀ, ਅਰਜਨ ਦਾ ਬੱਚਾ ਗਾ ਇਹ।
ਠੀਕ ਆ ਬਾਈ, ਕਿੰਨੀ ਕੁ ਉਮਰ ਹੋ ਗਈ?
ਹਾਂਜੀ ਹਾਂ, ਚਾਰ ਚਾਰ ਸਾਲ ਹੋ ਗਈ, ਚੌਗਾ ਹੋ ਗਿਆ ਮੂੰਹ ਇਹ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ ਹਾਂ
ਲੱਗ ਗਿਆ ਮੱਝਾਂ ਕ੍ਰਾਸ ਕਰਨ ਬਾਈ?
ਹਾਂ, ਮੱਝਾਂ ਕ੍ਰਾਸ ਕਰਦਾ ਵੀਰੇ, ਬੱਚੇ ਵੀ ਆਪਣੇ ਆ ਗਏ ਪਿੰਡ 'ਚ, ਬਹੁਤ ਚੰਗੇ ਬੱਚੇ ਆਏ ਵੇ।
ਠੀਕ ਆ। ਹੂੰ ਠੀਕ ਆ, ਬੱਚੇ ਵੀ ਬਾਈ ਕਹਿੰਦਾ ਆ ਗਏ, ਇਹਦੇ ਬੱਚੇ ਬਹੁਤ ਚੰਗੇ ਆ ਬਈ। ਤੇ ਬਾਕੀ
ਬਾਕੀ ਕੂਨਾ ਬਹੁਤ ਆ ਵੀਰੇ, ਵਿਸਾਖੀ ਦੀ ਜਵਾਕ ਤੋਰੀ ਫਿਰਨ, ਐ ਕੋਈ ਗੱਲਬਾਤ ਨਹੀਂ ਵੀ।
ਹੂੰ ਠੀਕ ਆ। ਹੂੰ ਸੁਭਾਅ ਠੰਡਾ ਗਾ ਬਾਈ। ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ। ਤੋਰਾ ਦੇਖੋ, ਕੱਦ ਦੇਖੋ, ਲੰਮਾ ਲੰਮਾ ਫੁੱਲ ਆ ਬਾਈ। ਕੀ ਮੁੱਲ ਆ ਭਰਾ ਜਾਇਜ਼ ਜਰਾ?
ਇਹਦਾ ਇੱਕ ਤੀਹ ਕਰਦੇ ਆ ਜੀ।
ਮਾਨਤਾਨ ਹੋ ਜੀ।
ਹਾਂ, ਮਾਨਤਾਨ ਕਰਦੇ ਆ।
ਠੀਕ ਆ, ਇੱਕ ਲੱਖ ਤੀਹ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਕੱਦ ਫੁੱਲ ਆ ਹਨਾ, ਫੁੱਲ ਕੱਦ ਆ, ਪਲਿਆ ਵਾ ਫੁੱਲ।
ਹਾਂਜੀ ਹਾਂਜੀ, ਕੱਦ ਬਹੁਤ ਆ ਜੀ, ਚਾਹ ਤੁਸੀਂ ਮੇਰੇ ਹਿਸਾਬ ਨਾਲ ਲਾ ਲਓ ਸਾਢੇ ਫੁੱਟ ਪੰਜ ਫੁੱਟ ਹਾਈਟ ਆ ਮੇਰੀ, ਕੱਦ ਬਹੁਤ ਆ ਬੱਚੇ ਦਾ।
ਹੂੰ ਸਹੀ ਗੱਲ ਆ ਬਾਈ। ਬੈੜ ਬਈ ਆ ਵੀ ਚੰਗੀ ਆ, ਦੁੱਧ ਵੀ ਚੰਗਾ ਹਨਾ, ਗੱਬਣ ਵੀ ਆ, ਚੈੱਕ ਪਾਸ, ਬਰੀਡ ਵੀ ਫੁੱਲ ਆ, ਕੱਦ ਵੱਡ ਪੂਰਾ ਢਾਂਚਾ ਕਮਾਲ ਦਾ। ਤੇ ਆ ਗੱਬਣ ਆ ਬਾਈ ਨੇ ਦੱਸਿਆ ਬੈੜ, ਇਹ ਵੀ ਚੰਗੀ ਆ ਬਾਈ ਤੇ ਸੂਈ ਸਵਾਈ ਬੈੜ ਬਾਈ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।